ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਡੀਜੀਐਸਸੀ ਮੁਰਦਾਬਾਦ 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 ਡੀਜੀਐਸਸੀ ਮੁਰਦਾਬਾਦ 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 ਸਿੱਖਿਆ ਸਕੱਤਰ ਮੁਰਦਾਬਾਦ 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 ਸਰਬ ਸਿੱਖਿਆ ਵਿਭਾਨ ਮਿੱਤੇ ਮੀਲ ਕਰਮਚਾਰੀ ਯੂਨੀਅਨ ਜਿੰਦਾਬਾਦ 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 ਪੱਕੇ ਨਹੀਂ ਕਰਦੇ ਮੁਰਦਾਬਾਦ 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 ਮੰਗਾ ਨਹੀਂ ਮੰਦੇ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਮੁਰਦਾ ਵਾਲੀ ਸਰਕਾਰ ਮਰਦਾਬਾਦ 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 ਕਲਿਆਣੀ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਕੀ ਕਹਿਣਾ ਚਾਹੂ ਇਹ ਤੁਹਾਨੂੰ ਦੱਸ ਦਿੰਦਾ ਹਾਂ ਹਾਂਜੀ ਮੇਰਾ ਨਾਮ ਰਮਿੰਦਰ ਸਿੰਘ ਹੈ ਜੀ ਮੈਂ ਇਸੇ ਦਫਤਰ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਵਿਖੇ ਜਿਹੜਾ ਪਿਛਲੇ ਲਗਭਗ 13-14 ਸਾਲਾਂ ਤੋਂ ਕੰਮ ਕਰ ਰਿਹਾ ਤਾਂ ਸਾਡੀ ਪਹਿਲੇ ਦਿਨ ਤੋਂ ਇਹੀ ਮੰਗ ਹੈ ਕਿ ਸਾਨੂੰ ਜਿਹੜਾ ਉਹ ਰੈਗੂਲਰ ਕੀਤਾ ਜਾਵੇ ਤਾਂ ਇਸ ਦੇ ਦੌਰਾਨ ਜਿਹੜਾ ਅਸੀਂ ਬਹੁਤ ਸਾਰੇ ਸੰਘਰਸ਼ ਕੀਤੇ ਰੈਲੀਆਂ ਕੀਤੀਆਂ ਇਹਨਾਂ ਰੈਲੀਆਂ 'ਚ ਸਾਨੂੰ ਮੀਟਿੰਗਾਂ ਵੀ ਸਰਕਾਰਾਂ ਦੇ ਨਾਲ ਮਿਲਦੀਆਂ ਰਹੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਲਾਏ ਗਏ ਇੱਕ ਹਿਸਾਬ ਦੇ ਲਾਰੇ ਹੀ ਲਾਏ ਗਏ ਕਿਉਂਕਿ ਉਹ ਜਿਹੜੀਆਂ ਮੰਗਾਂ ਸਾਡੀਆਂ ਸੀ ਉਹ ਔਖੋਂ ਲੈ ਕੇ ਕੀਤੀਆਂ ਨਹੀਂ ਆ ਸਾਨੂੰ ਰੈਗੂਲਰ ਨਹੀਂ ਕੀਤਾ ਗਿਆ ਤਾਂ ਇਹ ਸਰਕਾਰ ਜਿਹੜੀ ਨਵੀਂ ਬਣੀ ਸੀ ਇਹਨਾਂ ਤੇ ਸਾਨੂੰ ਆਸ ਸੀ ਕਿ ਇਹ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈ ਜਿਸ ਤਰ੍ਹਾਂ ਇਹ ਠੇਕਾ ਭਰਤੀ ਜਾਂ ਕੰਟਰੈਕਟ ਸਿਸਟਮ ਚੱਲ ਰਿਹਾ ਹੈ ਇਹਨੂੰ ਖਤਮ ਕਰੇਗੀ ਪਰ ਇਹ ਸਰਕਾਰ ਨੇ ਵੀ ਕੁਝ ਨਹੀਂ ਕੀਤਾ ਤਾਂ ਅਸੀਂ ਆਖਰੀ ਜਿਹੜਾ ਜਿਹੜਾ ਇਹ ਸਿੱਟਾ ਇਹੀ ਲਿਆ ਫੈਸਲਾ ਲਿਆ ਕਿ ਅਸੀਂ ਕਲਮ ਚੋੜ ਹੜਤਾਲ ਸ਼ੁਰੂ ਕਰੀਏ ਤਾਂ ਅਸੀਂ ਸਾਰਾ ਬੰਦ ਕਰ ਦਿੱਤਾ ਅੱਜ ਮਿਤੀ 4 12 2024 ਤੋਂ 2018 ਦੇ ਵਿੱਚ ਜਿਸ ਤਰ੍ਹਾਂ ਸਰਦ ਜੇ ਕੇ ਬਿਆਨ ਦੇ ਅਧਿਆਪਕ ਜਿਹੜੇ ਉਹ ਡਿਪਾਰਟਮੈਂਟ ਦੇ ਵਿੱਚ ਪ੍ਰੋਪਰ ਸਕੇਲ ਤੇ ਰੈਗੂਲਰ ਕੀਤੇ ਸੀ ਇਹੀ ਸਾਡੀ ਮੰਗ ਹੈ ਕਿ ਸਾਨੂੰ ਵੀ ਉਸੇ ਤਰ੍ਹਾਂ ਜਿਹੜਾ ਸੇਮ ਭਰਤੀ ਸਾਡਾ ਸੇਮ ਪ੍ਰੋਪਰ ਟੈਸਟ ਸੇਮ ਪ੍ਰੋਸੈਸ ਦੇ ਥਰੂ ਅਸੀਂ ਭਰਤੀ ਹੋਏ ਹਾਂ ਅਸੀਂ ਕਰਮਚਾਰੀਆਂ ਉਹ ਅਧਿਆਪਕ ਸੀ ਅਧਿਆਪਕਾਂ ਨੂੰ ਜਿਹੜਾ ਰੈਗੂਲਰ ਕਰ ਦਿੱਤਾ ਗਿਆ 2018 ਦੇ ਵਿੱਚ ਸਾਡੀ ਵੀ ਇਹੀ ਮੰਗ ਹੈ ਕਿ ਸਾਨੂੰ ਵੀ ਜਿਹੜਾ ਟੈਬੂਲਰ ਕੀਤਾ ਜੀ ਜਿੰਨੇ ਚੋਣਾ ਲੰਘ ਕੇ ਗਏ ਸਭ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਵੀ ਕੀਤਾ ਜੀ ਜਿੰਨੇ ਚੋਣਾ ਵਿੱਚ ਉਹ ਖੁਸ਼ਗਵਾਰਸ਼ ਕੀਤਾ ਜਾਂ ਸਰਕਾਰ ਨੇ ਕੋਈ ਵਾਅਦਾ ਕੀਤਾ ਤੁਹਾਡੇ ਜੀ ਸਾਡੇ ਵੱਲੋਂ ਸੰਘਰਸ਼ ਇਹਦੇ ਬਾਰੇ ਵੀ ਕੀਤਾ ਗਿਆ ਇਸ ਸਮੇਂ ਦੌਰਾਨ ਅਸੀਂ ਰੈਲੀਆਂ ਵੀ ਕੀਤੀਆਂ ਪਰ ਉਹੀ ਗੱਲ ਕਿ ਜਿਹੜਾ ਇਹ ਲੀਡਰ ਨੇ ਇਹ ਲਾਰੇ ਲਾ ਕੇ ਆਪਦੇ ਵੋਟਾਂ ਦਾ ਸਮਾਂ ਜਿਹੜਾ ਉਹ ਟਪਾ ਕੇ ਤੇ ਇਹ ਉਸ ਤੋਂ ਬਾਅਦ ਜਿਹੜਾ ਫਿਰ ਰੰਗ ਬਦਲ ਜਾਂਦੇ ਆ ਉਸ ਤੋਂ ਬਾਅਦ ਫਿਰ ਇਹ ਗੱਲ ਨਹੀਂ ਸੁਣਦੇ ਮੀਟਿੰਗ ਦੇ ਦਿੰਦੇ ਆ ਮੀਟਿੰਗ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਉਹ ਰਵਈਆ ਉਹੀ ਰਹਿੰਦਾ ਤਾਂ ਇਸੇ ਕਰਕੇ ਅਸੀਂ ਜਿਹੜਾ ਉਹ ਰੈਲੀਆਂ ਦਾ ਰਸਤਾ ਛੱਡ ਕੇ ਹੁਣ ਅਸੀਂ ਕਲਮ ਛੋੜ ਹੜਤਾਲ ਸ਼ੁਰੂ ਕੀਤੀ ਇੰਨੀ ਦਰ ਚੱਲੇਗੀ ਕਲਮ ਛੋੜ ਇਸ ਨੂੰ ਅਸੀਂ ਅਨਮਿੱਥੇ ਸਮੇਂ ਲਈ ਜਿਹੜਾ ਉਹ ਸ਼ੁਰੂ ਕੀਤਾ ਹੈ ਅੱਜ ਮਿਤੀ 4 12 2024 ਤੋਂ ਅਸੀਂ ਇਹ ਸ਼ੁਰੂ ਕਰ ਦਿੱਤੀ ਹੈ ਸਾਡਾ ਪੱਕਾ ਧਰਨਾ ਜਿਹੜਾ ਉਹ 28 11 2024 ਤੋਂ ਪਹਿਲਾਂ ਤੋਂ ਚੱਲ ਰਿਹਾ ਸਾਡਾ ਸਟੇਟ ਕਮੇਟੀ ਦਾ ਅਸੀਂ ਉੱਥੇ ਜ਼ਿਲ੍ਹਾ ਵਾਈ ਜਿਹੜਾ ਅਸੀਂ ਉੱਥੇ ਡਿਊਟੀ ਦਿੰਨੇ ਆ ਪਰ ਅਸੀਂ ਹੁਣ ਜਿਹੜੀ 4 12 ਤੋਂ ਇਹ ਬਿਲਕੁਲ ਕੰਮ ਜਿਹੜਾ ਸਿੱਖਿਆ ਭਾਗ ਦੇ ਵਿੱਚ ਅਸੀਂ ਜਿੰਨੇ ਜਨੇ ਕੰਮ ਕਰਦੇ ਸਾਰਾ ਕੰਮ ਅਸੀਂ ਬੰਦ ਕਰ ਦਿੱਤਾ ਹੈ। ਧੰਨਵਾਦ। ਕੱਲ੍ਹ ਨੂੰ ਸ਼ੋਰ ਹੜਤਾਲ ਕੀਤੀ ਗਈ ਹੈ ਕਿਉਂ? ਮੇਰਾ ਨਾਮ ਹੈ ਅਜੇ ਕੁਮਾਰੇ ਮੈਂ ਬੀ ਪੀਓ ਦਫ਼ਤਰ ਵਿੱਚ ਠੰਡਾ ਵਿਖੇ ਕੰਮ ਕਰਦਾ ਹਾਂ ਸਾਡੇ ਜਿਹੜੇ ਸਾਰੇ ਨਾਲ ਦੇ EMPLOYEES ਹੈ ਉਹ ਮਤਲਬ ਬਲਾਕਾਂ ਵਿੱਚ ਜਿਹੜੇ ਆਪਣੇ ਸਿੱਖਿਆ ਭਾਗ ਦੇ ਬਲਾਕ ਦਫ਼ਤਰ ਹੈ ਤੇ ਆਪਣੇ ਡੀਓ ਦਫ਼ਤਰ ਦੇ ਹੈਗੇ ਆ ਉਥੇ ਮਿੱਡੇ ਮੀਲ এমਪਲੋਇਸ ਤੇ ਜਿਹੜੇ ਸਰ ਸਿੱਖਿਆ ਅਭਿਆਨ ਦੇ এমਪਲੋਇਸ ਐ ਅਸੀਂ ਉਹ ਸਾਰੇ ਕੰਮ ਕਰ ਰਹੇ ਹਾਂ तकरीबन 2010-11 ਤੋਂ ਕੰਮ ਕਰ ਰਹੇ ਹਾਂ ਪਰ ਸਾਡੇ ਸਾਡੇ ਦਾ ਖਾਲੇ ਸਰਕਾਰਾਂ ਨੇ ਹਲੇ ਕੋਈ ਵੀ ਤਿੰਨ ਸਰਕਾਰਾਂ ਟੱਪੀਆਂ ਸਾਡੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਇਹ ਸਰਕਾਰ ਨੇ ਵੀ ਬਾਰ ਬਾਰ ਲਾਰੇ ਲਗਾਏ ਸਾਨੂੰ ਕਿ ਅਸੀਂ ਤੁਹਾਨੂੰ ਰੈਗੂਲਰ ਕਰ ਦੇਵਾਂਗੇ ਪਰ ਹਾਲ ਤੱਕ ਉਹਨਾਂ ਨੇ ਵੀ ਸਾਡੇ ਮਤਲਬ ਲਾਰੇ ਲਗਾ ਕੇ ਸਾਡੀ ਮੀਟਿੰਗ ਕਈ ਵਾਰੀ ਕਰੇ ਸਿੱਖਿਆ ਸਖਤਰ ਸਾਹਿਬ ਨਾਲ ਹੋ ਜਾਂਦੀ ਹੈ ਕਦੇ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਜਾਂਦੀ ਹੈ ਹਰ ਵਾਰੀ ਸਾਨੂੰ ਇਹ ਲਾਰੇ ਲਗਾਏ ਅੰਦਾਜ਼ੇ ਤੁਹਾਨੂੰ ਹੁਣ ਰੈਗੂਲਰ ਕਰ ਦਿੱਤਾ ਜਾਏਗਾ ਪਰ ਹਾਲ ਤੱਕ ਸਾਡਾ ਰੈਗੂਲਰ ਰੈਗੂਲਰਾਈਜੇਸ਼ਨ ਦਾ ਕੋਈ ਵੀ ਜਿਹੜਾ ਸਟੈਪ ਹੈ ਨਹੀਂ ਕੀਤਾ ਗਿਆ ਤੇ ਹੁਣ ਸਾਡੇ ਉਸੇ ਦੇ ਸਬੰਧ ਵਿੱਚ ਸਾਡੀ ਜਿਹੜੀ ਕਲਮਛੋੜ ਹੜਤਾਲ ਚੱਲ ਰਹੀ ਹੈ ਜੀ 4 12 ਤੋਂ ਤੇ ਸਾਡੇ ਜਿਹੜਾ ਪੱਕਾ ਧਰਨਾ ਉਹ ਵੀ 28 11 ਤੋਂ ਸਾਡਾ ਸਿੱਖਿਆ ਸਕੱਤਰ ਸਾਹਿਬ ਦੇ ਦਫ਼ਤਰ ਦੇ ਅੱਗੇ ਚੱਲ ਰਿਹਾ ਹੈ ਤੋਂ ਮਤਲਬ ਲਗਾਤਾਰ ਧਰਨਾ ਚੱਲ ਰਿਹਾ ਤੇ ਉਹ ਧਰਨਾ ਉਦੋਂ ਤੱਕ ਅਸੀਂ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਕਲਮਛੋੜ ਹੜਤਾਲ ਕੋ ਤੱਕ ਜਾਰੀ ਰਹੇਗੀ ਕਲਮ ਛੋੜ ਹੜਤਾਲ ਸਾਡੇ ਮਤਲਬ ਅਸੀਂ ਇਹ ਮਤਲਬ ਮੰਨਿਆ ਕਿ ਕਲਮ ਛੋੜ ਹੜਤਾਲ ਸਾਡੀ ਜਦੋਂ ਤੱਕ ਸਾਡੇ ਮਸਲਾ ਮੰਗਾ ਦਾ ਹੱਲ ਨਹੀਂ ਹੋ ਜਾਂਦਾ ਸਾਨੂੰ ਰੈਗੂਲਰਾਈਜੇਸ਼ਨ ਤੇ ਜਿਹੜਾ ਸਾਡਾ ਤਨਖਾਹ ਕੱਟ ਮਿਲ ਰਿਹਾ ਤਨਖਾਹ ਕਟਾਏ ਤੋਂ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਸਾਡੀ ਕਲਮ ਛੋੜ ਹੜਤਾਲ ਚੱਲਦੀ ਰਹੂਗੀ ਅੱਜ